ਸਤਿ ਸ਼੍ਰੀ ਅਕਾਲ ਜੀ, ਸਰਪੰਚ ਡੇਅਰੀ ਫਾਰਮ ਵੇਖਣ ਵੀਰਾਂ ਭਰਾਵਾਂ ਨੂੰ। 6/8/2024 ਨੂੰ ਅੱਜ ਤੋਕੜਾਂ ਗੱਭਣਾਂ ਝੋਟੀਆਂ ਆਪਣੇ ਕੋਲ ਬਹੁਤ ਜ਼ਿਆਦਾ ਚੰਗੀਆਂ, ਪਿਓਰ ਨੀਲੀ ਰਾਵੀ ਦੀਆਂ, ਬਹੁਤ ਜ਼ਿਆਦਾ ਚੰਗੀਆਂ, ਜਿਨ੍ਹਾਂ ਥੱਲੇ ਦੁੱਧ 7-7 ਕਿਲੋ ਦੁੱਧ ਆ, ਦੋਵੇਂ ਟਾਈਮ ਮਿਲਦੀਆਂ, ਪਹਾੜੇ ਤੇ ਮਿਲਦੀਆਂ, ਚਾੜ ਕਹਿ ਲਓ, ਪਹਾੜਾ ਕਹਿ ਲਓ। ਸਿੰਗ ਛੋਟਾ, ਸੂਆ ਦੂਜਾ ਦੂਜਾ, ਬਹੁਤ ਜ਼ਿਆਦਾ ਚੰਗੀਆਂ ਕੁਆਲਿਟੀ ਨਸਲ ਵਾਲੀਆਂ। ਜੋੜ ਪੁੱਤ, ਆ ਝੋਟੀ ਤੋਰ ਇੱਧਰ, ਫੁੱਲ ਹਾਈਟ ਦੀਆਂ। ਆ ਤੋਰ ਪੁੱਤ ਝੋਟੀ, ਫੁੱਲ ਹਾਈਟ, ਫੁੱਲ ਵੱਡੇ ਕੱਦ ਦੀ, ਪਿਓਰ ਨੀਲੀ ਰਾਵੀ ਦੀਆਂ ਝੋਟੀਆਂ। ਥਣ ਲੇਵੇ ਦੀਆਂ ਸਾਫ, ਭਾਅ ਬਹੁਤ ਜ਼ਿਆਦਾ ਚੰਗੇ। ਆ ਕੱਦ ਫੁੱਲ ਦੀ ਝੋਟੀ। ਫੁੱਲ ਹਾਈਟ। ਦੋਵੇਂ ਟਾਈਮ ਮਿਲਦੀਆਂ, ਥਣ ਲੇਵਾ ਵੇਖ ਲਓ, ਸਾਫ ਸੁਥਰੀਆਂ ਨੇ, ਫੁੱਲ ਵੱਡੇ ਕੱਦ ਦੀਆਂ। ਜੇ ਇਹਨਾਂ ਦੇ ਮੁੱਲ ਦੀ ਗੱਲ ਕਰ ਲਈਏ, ਮੁੱਲ ਬਹੁਤ ਜ਼ਿਆਦਾ ਚੰਗੇ ਨੇ, ਮੁੱਲ ਬਿਲਕੁਲ ਜਾਇਜ਼ ਰੇਟ। ਜੇ ਕੋਈ ਵੀਰ ਭਰਾ ਜੋੜਾ ਲਊਗਾ ਫਿਰ 1,10,000 ਦੀਆਂ ਦੇ ਦਾਂਗੇ। ਵੱਡੇ ਕੱਦ, ਵੱਡੇ ਢਾਂਚੇ ਦੀਆਂ, ਵੱਡੇ ਕੱਦ ਕਾਠ ਦੀਆਂ। ਮੁੱਲ 1,10,000 ਕਰਦੇ ਆ, ਬਾਕੀ ਮਾਨ ਸਮਾਨ ਫੁੱਲ ਕਰ ਦਾਂਗੇ। ਲੱਖ ਰੁਪਈਏ ਦੀਆਂ ਝੋਟੀਆਂ ਦੇ ਦਾਂਗੇ ਜੀ। ਆਹ ਵੀ ਵੇਖੋ, ਛੋਟੇ ਸਿੰਗ, ਛੋਟਾ ਸਿੰਗ, ਫੁੱਲ ਲੰਬਾਈ, ਥਣ ਲੇਵਾ ਇਹਦਾ ਵੇਖ ਲਓ। ਇਹਨੂੰ ਪਤਾ ਵੀ ਜੋੜੀ ਪੁੱਠੀ ਲੱਗੀ, ਅਗਲੇ ਥਣ ਲੰਮੇ, ਪਿਛਲੇ ਛੋਟੇ। ਪੇੜ ਪੁੱਠਾ ਇਹਦਾ ਵੇਖ ਲਓ, ਥਣ ਲੇਵਾ ਇਹਦਾ ਵੇਖ ਲਓ, ਬਹੁਤ ਜ਼ਿਆਦਾ ਚੰਗੀਆਂ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਆ ਜੀ? ਝੋਟੀਆਂ ਬਹੁਤ ਜ਼ਿਆਦਾ ਚੰਗੀਆਂ, ਦੋ ਹੀ ਆਪਣੇ ਫਾਰਮ ਤੇ ਝੋਟੀਆਂ ਅੱਜ ਵੀ ਤੋਕੜਾਂ ਗੱਭਣਾਂ, ਬਾਕੀ ਸਾਰਾ ਫਾਰਮ ਆਪਣਾ ਵਿਹਲਾ ਪਿਆ, ਬਸ ਨਵਾਂ ਮਾਲ ਆ ਰਿਹਾ ਦੋ ਚੌਂ ਦਿਨਾਂ ਤੱਕ। ਕੋਈ ਪਸ਼ੂ ਆਪਣੇ ਫਾਰਮ ਤੇ ਨਹੀਂ ਹੋਰ ਹੈਗਾ, ਸਾਰਾ ਮਾਲ ਵਿਹਲਾ ਹੀ ਪਿਆ। ਆ ਘਰ ਦੀ ਝੋਟੀ ਬਸ ਰੱਖੀ, ਸਾਰਾ ਫਾਰਮ ਵਿਹਲਾ ਪਿਆ। ਬਹੁਤ ਜ਼ਿਆਦਾ ਚੰਗੀਆਂ ਯਾਦ ਕੁਆਲਿਟੀ। ਹੋਰ ਵਾਰਸੀ, ਕੀ ਹਾਲ ਚਾਲ ਜੇ?
ਵਧੀਆ ਜੀ, ਵਧੀਆ ਮਹਾਰਾਜ।
ਠੀਕ ਠਾਕ ਜੇ?
ਮੇਰਾ ਜੀ।
ਇਹ ਸਰਪੰਚ ਡੇਅਰੀ ਫਾਰਮ ਦੇ ਵਾਰਸ ਦੀ ਐਂਟਰੀ ਹੋ ਚੁੱਕੀ ਆ ਇਹਨਾਂ ਮਈਆਂ ਵਾਸਤੇ। ਤੇ ਵੀਰ ਜੀ ਫੋਨ ਕਰ ਲਿਓ ਵੀਰ ਭਰਾਵਾਂ ਨੇ, ਗਾਹਕ ਚਲੋ ਆ ਵੀ ਗਏ ਨੇ, ਵਿਕ ਵੀ ਸਕਦੀਆਂ ਤੇ ਨਹੀਂ ਵਿਕ ਸਕਦੀਆਂ। ਫੋਨ ਨੰਬਰ ਆਪਣਾ ਜੀ 9501658050, ਪਿੰਡ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ। ਨੀਲੀ ਰਾਵੀ ਦੀਆਂ, ਇੱਕੋ ਰੰਗ ਦੀਆਂ, ਇੱਕੋ ਢਾਂਚੇ ਦੀਆਂ, ਇੱਕੋ ਸ਼ਕਲ ਦੀਆਂ ਝੋਟੀਆਂ, ਬਹੁਤ ਜ਼ਿਆਦਾ ਝੋਟੀਆਂ ਚੰਗੀਆਂ। ਧੰਨਵਾਦ ਵੇਖਣ ਵਾਲੇ ਵੀਰਾਂ ਭਰਾ, ਸਤਿ ਸ੍ਰੀ ਅਕਾਲ।